ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵ ਡਰ ਨਾ ਕੋਈ। ਸਾਧ ਸੰਗਤ ਜੀ, ਗੁਰਬਾਣੀ ਆਪਣਾ ਗੁਰੂ ਹੈ, ਰੱਬ ਹੈ। ਸੋ ਸੱਚੇ ਪਾਤਸ਼ਾਹ ਦਾ ਜਿੰਨਾ ਵੀ ਆਪਾਂ ਸਤਿਕਾਰ ਕਰੀਏ ਉਨਾ ਹੀ ਘੱਟ ਹੈ। ਸੋ ਸਾਨੂੰ ਦੇਖਣ ਚ ਆਇਆ ਹੈ ਕਿ ਜਿਵੇਂ ਹੀ ਨਗਰ ਕੀਰਤਨ ਗੁਰੂ ਘਰਾਂ ਵਿੱਚੋਂ ਨਿਕਲਦੇ ਹਨ ਤਾਂ ਕਈ ਸ਼ਰਧਾਵਾਨ ਸੱਜਣ ਜਿਹੜੇ ਆ ਉਹ ਸਮਝਦੇ ਆ ਕਿ ਗੁਰਬਾਣੀ ਦੀ ਸੇਵਾ ਇਸ ਤਰ੍ਹਾਂ ਆ ਕਿ ਗੁਟਕਾ ਸਾਹਿਬ ਉਹ ਵੰਡੇ ਜਾਣ। ਪਰ ਗੁਟਕਾ ਸਾਹਿਬ ਉੱਥੇ ਵੰਡਣੇ ਅ, ਠੀਕ ਹੈ ਤੁਹਾਡੀ ਗੱਲ, ਪਰ ਉਹ ਗੁਰਬਾਣੀ ਦੀ ਸੇਵਾ ਨਹੀਂ। ਜੂਠੇ ਮਿੱਠੇ ਹੱਥਾਂ ਨਾਲ ਕਈ ਗੁਟਕਾ ਸਾਹਿਬ ਫੜਦੇ ਆ ਤਾਂ ਕਈਆਂ ਨੂੰ ਪਤਾ ਵੀ ਨਹੀਂ ਕਿੱਦਾਂ ਗੁਟਕਾ ਸਾਹਿਬ ਦੀ ਸੰਭਾਲ ਕਰਨੀ ਆ, ਪਰ ਉਹ ਲੈ ਲੈਂਦੇ ਆ। ਸੋ ਮੇਰੀ ਬੇਨਤੀ ਆ ਕਿ ਇਹ ਕੰਮ ਨਾ ਕਰੀਏ। ਜੇ ਕਿਸੇ ਨੂੰ ਗੁਟਕਾ ਸਾਹਿਬ ਜਿਸੇ ਪੜ੍ਹਨਾ ਹੀ ਆ, ਸਾਰੇ ਗੁਰੂ ਘਰਾਂ ਵਿੱਚ ਪ੍ਰਬੰਧਕਾਂ ਕੋਲ ਇਹ ਸੇਵਾ ਹੈਗੀ ਆ, ਉਹ ਗੁਟਕਾ ਸਾਹਿਬ ਦੇ ਸਕਦੇ ਆ। ਜੇ ਕੋਈ ਨਹੀਂ ਵੀ ਦੇ ਸਕਦਾ ਜਾਂ ਗੁਰੂ ਘਰ ਕਿਸੇ ਕੋਲ ਨਹੀਂ ਵੀ ਹੈਗਾ, ਸਾ- ਸਾਡੇ ਨਾਲ ਕਨੈਕਟ ਕਰ ਸਕਦਾ। ਸਾਡੇ ਕੋਲ ਇਸ ਵੇਲੇ ਢਾਈ ਲੱਖ ਗੁਟਕਾ ਸਾਹਿਬ ਹੈ, ਹਰ ਇੱਕ ਭਾਸ਼ਾ ਦੇ ਵਿੱਚ ਹੈ, ਹਿੰਦੀ, ਉਰਦੂ, ਅੰਗਰੇਜ਼ੀ, ਪੰਜਾਬੀ, ਅ, ਗੁਰਮੁਖੀ, ਹਰ ਤਰ੍ਹਾਂ ਦਾ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸੇਵਾਦਾਰਾਂ ਨਾਲ ਕਨੈਕਟ ਕਰਕੇ ਤੁਸੀਂ ਸਾਡੇ ਕੋਲੋਂ ਗੁਟਕਾ ਸਾਹਿਬ ਲੈ ਸਕਦੇ ਹੋ। ਪਰ ਨਾ ਕੋਈ ਕਿਸੇ ਵੀ ਲੀਫਲੇਟ ਤੇ ਕੀ ਕਰਦੇ ਕਿ ਬਿਜ਼ਨਸਮੈਨ ਆਪਣੇ ਬਿਜ਼ਨਸ ਦੀ ਚੜ੍ਹਦੀ ਕਲਾ ਕਰਨ ਵਾਸਤੇ ਗੁਰਬਾਣੀ ਦਾ ਆਸਰਾ ਲੈਂਦੇ ਆ। ਲਓ, ਜ਼ਰੂਰੀ ਆ, ਪਰ ਇਹ ਉੱਤੇ ਛਾਪ ਕੇ ਮੁੜ ਕੇ ਉਹ ਦਸਾਂ ਦਿਨਾਂ ਬਾਅਦ ਪੈਰਾਂ 'ਚ ਤੁਰੇ ਫਿਰਦੇ ਆ ਉਹ ਲੀਫਲੇਟ ਜਿਹੜੇ ਆ। ਸੋ ਇਹ ਉਹਨਾਂ ਨੂੰ ਬੇਨਤੀ ਆ ਕਿ ਭਾਈ ਗੁਰਬਾਣੀ ਐਵੇਂ ਨਹੀਂ, ਗੁਰਬਾਣੀ ਰੱਬ ਆ। ਇਸ ਕਰਕੇ ਨਾ ਕਿਸੇ ਲੀਫਲੇਟ ਤੇ ਤੇ ਨਾ ਕਿਸੇ ਸੇਵਾ, ਗੁਟਕਾ ਸਾਹਿਬ ਦੀ ਸੇਵਾ ਕਿਸੇ ਵੀ ਫੰਕਸ਼ਨ ਤੇ, ਨਗਰ ਕੀਰਤਨ ਤੇ ਨਾ ਹੋਵੇ ਤਾਂ ਪੰਥ ਦੀ ਹੋਰ ਚੜ੍ਹਦੀ ਕਲਾ ਹੋਵੇਗੀ। ਆਪਣੀ ਚੜ੍ਹਦੀ ਕਲਾ ਆਪਾਂ ਹੀ ਆਪਣੀ ਆ ਤਾਂ ਹੋਣੀ ਜੇ ਆਪਾਂ ਗੁਰੂ ਦੀ ਚੜ੍ਹ ਅਹ ਗੁਰੂ ਦੀ ਸੇਵਾ ਚੰਗੇ ਸੁਚੱਜੇ ਢੰਗ ਦੇ ਨਾਲ ਸੇਵਾ ਸੰਭਾਲ ਕਰਾਂਗੇ। ਇਹ ਬੇਨਤੀਆਂ ਸਨ, ਇਹਨੂੰ ਆਪਣੇ ਜ਼ਿਹਨ ਵਿੱਚ ਰੱਖ ਕੇ ਥੋੜ੍ਹਾ ਜਿਹਾ ਧਿਆਨ ਦਈਏ ਤੇ ਚੰਗਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।